Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਉਹ ਧੰਨ ਭਾਗ ਸਾਡੇ ਅੱਜ ਸਾਡੇ ਅੱਜ ਕੀ ਕਹਿੰਦੇ ਨੇ ਸਲੂਨ ਦੇ ਵਿੱਚ ਮੁਸ਼ਕਪ੍ਰੀਤ ਕੌਰ ਜੀ ਆਏ ਨੇ। ਤਾੜੀਆਂ ਵਾਲੀ ਤਾੜੀਆਂ ਸਾਰੇ ਸਾਰੇ ਤਾੜੀ। ਹੋਰ ਮੁਸ਼ਕਪ੍ਰੀਤ ਕੌਰ ਜੀ ਸ਼ੇਵਿੰਗ ਕਰਾਉਣ ਆਏ ਜੀ?
ਹਾਂਜੀ।
ਓਕੇ ਓਕੇ, ਇੱਕ ਵਾਰੀ ਮੈਨੂੰ ਆਪਣਾ ਨਾ ਮੁਸ਼ਕਪ੍ਰੀਤ ਕੌਰ ਜੀ ਉਹ ਡਾਇਲੋਗ ਜਿਹਾ ਬੋਲ ਕੇ ਦੱਸ ਦਿਓ। ਤੁਹਾਡਾ ਸਾਰਾ ਸਵਾਗਤ ਹੈ ਜੀ। ਕਿਸ ਤਰ੍ਹਾਂ ਬੋਲਦੇ ਹੁੰਦੇ ਤੁਸੀਂ?
ਤੁਹਾਡਾ ਸਵਾਗਤ ਹੈ ਆਪਣੇ YouTube ਵਿੱਚ।
ਵਾਹ ਵਾਹ, ਤਾੜੀਆਂ ਤਾੜੀਆਂ ਤਾੜੀਆਂ, ਕਿਆ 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 ਕਿਆ। ਹਾਂਜੀ, ਹੁਣ ਤੁਸੀਂ ਸ਼ੇਵ ਕਰਨੀ ਹੈ ਜੀ? ਚਲੋ ਠੀਕ ਹੈ, ਸ਼ੇਵ ਕਰਦੇ ਹਾਂ। ਅੱਲਾ ਮੈਂ ਕਹਿੰਦਾ ਜੀ ਸ਼ੇਵਾਂ ਕਰ ਕਰਕੇ ਮੂੰਹ ਦਿਖਾ ਦਾਂਗੇ ਤੁਹਾਡਾ। ਮੈਂ ਤਾਂ ਨੱਕ 'ਚ ਵਾਲ ਬੜਿਆ, ਨੱਕ 'ਚ ਵਾਲ ਬੜੇ।
ਹਾਂਜੀ।
ਇਹਦੇ ਵਾਸਤੇ ਮੈਨੂੰ ਚਾਹੀਦਾ ਬਲੋਅਰ। ਪਲਾਸ ਲਿਆਓ ਵੀ, ਅਸਿਸਟੈਂਟ ਪਲਾਸ ਲੈ ਕੇ ਆਓ। ਪਲਾਸ। ਹਾਂ ਹਾਂ ਹਾਂ, ਬਹੁਤ ਬਹੁਤ ਲੱਗ ਗਿਆ ਮੈਡਮ। ਪਰ ਵੱਟੇ ਮੋਂਦੀ ਮੈਂ ਤਾਂ ਲੈ ਨਾ, ਵੱਟੇ ਬਹੁਤ ਜ਼ਿਆਦਾ ਨਾ ਮੋਂਦੀ।
ਹਾਂਜੀ।
ਸ਼ਾਬਾਸ਼ ਸ਼ਾਬਾਸ਼। ਮੈਂ ਕਹਿੰਦਾ ਮੈਡਮ ਜੀ ਤੁਸੀਂ ਅਗਲੀ ਵਾਰੀ ਆਓ, ਇਸ ਵਾਰੀ ਆਓ ਤੇ ਤੁਸੀਂ ਤੁਹਾਡਾ ਰੋਜ਼ ਦਿਲ ਕਰਿਆ ਕਰੋ ਤੁਹਾਡੇ ਕੋਲ ਆਉਣ ਵਾਸਤੇ। ਤਾਂ ਤੋਂ ਸਾਡੇ ਕੋਲ ਸ਼ੇਵ ਕਰਾ ਕੇ ਜਾਇਆ ਕਰੋ ਮੈਡਮ ਜੀ। ਮੈਂ ਕਹਿੰਦਾ ਤੁਹਾਨੂੰ ਪਛਾਣਿਆ ਨਹੀਂ ਕਰੂ ਕੋਈ ਵੀ ਕਿ ਇਹ ਮੁਸ਼ਕਪ੍ਰੀਤ ਕੌਰ ਹੈ ਕਿ ਮਹਿਕਪ੍ਰੀਤ ਕੌਰ ਹੈ। ਹੈਂ, ਮੈਂ ਤਾਂ ਕਹਿੰਦਾ ਨਜ਼ਰ ਨਾ ਲੱਗਣਾ ਮੇਰੀ ਮੁਸ਼ਕਪ੍ਰੀਤ ਨੂੰ। ਹਾਂ ਠੀਕ ਹੈ ਜੀ, ਓਕੇ ਓਕੇ।
चलिए शुरू करते हैं।
ਮੈਡਮ ਜੀ ਹੁਣ ਤੁਸੀਂ ਥੋੜਾ ਜਿਹਾ ਆਪਣਾ ਵੀਡੀਓ ਬਣਾ ਕੇ ਚੈੱਕ ਕਰ ਲਓ ਕਿਸ ਤਰ੍ਹਾਂ ਦਾ ਤੁਹਾਡਾ ਫੇਸ ਕੱਟ ਵਗੈਰਾ ਆਇਆ ਵਾ। ਦੇਖੋ, ਚੈੱਕ ਕਰੋ ਕਰੋ ਕਰੋ, ਬਣਾਓ ਬਣਾਓ। ਫੋਟੋ ਵੀ ਦਿਖਾ ਦਿਓ ਥੋੜਾ ਜਿਹਾ ਆਪਣਾ ਆਪਣੀ ਸ਼ੇਵਿੰਗ ਕੱਟ ਕਰਾਓ ਕਰੋ।
ਠੀਕ ਹੈ।
ਵਾਹ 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 ਮੈਡਮ ਜੀ, ਗਾਂਹ ਤੋਂ ਸ਼ੇਵਿੰਗ ਸਾਡੇ ਕੋਲ ਹੋਣੀ ਹੈ ਕਦੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਫਿਰ ਤੋਂ ਇੱਕ ਵਾਰ ਸਵਾਗਤ ਹੈ ਤੁਹਾਡੇ ਆਪਣੇ ਚੈਨਲ Gedi Roast Gang ਦੇ ਵਿੱਚ। ਤੇ ਤੁਹਾਡੀ ਪਰੀ ਸਾਡੀ ਬੇਟੀ ਇੱਕ ਵਾਰੀ ਫਿਰ ਤੋਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਰੂਬਰੂ ਹੋਣ ਆਈ ਹੈ ਤੁਹਾਡੇ ਸਾਰਿਆਂ ਦੇ। ਤੇ ਆਪਾਂ ਅੱਜ ਬਹੁਤ ਭਾਗਾਂ ਵਾਲੇ ਹਾਂ, ਆਪਣੇ ਆਪ ਨੂੰ ਸਮਝਦੇ ਹਾਂ, ਕਿਉਂਕਿ ਅੱਜ ਸਾਡੇ ਸੈਲੂਨ ਦੇ ਵਿੱਚ ਮੁਸ਼ਕਪ੍ਰੀਤ ਬੀਬੀ ਮੁਸ਼ਕਪ੍ਰੀਤ ਕੌਰ ਜੀ ਆਪਣੀ ਦਾੜੀ ਸ਼ੇਵਿੰਗ ਕਰਾਉਣ ਆਏ ਸੀ। ਤੇ ਆਹਾ ਹਾ ਹਾ, ਬਾ ਕਮਾਲ ਦਾੜੀ ਸ਼ੇਵ ਕੀਤੀ ਆਪਾਂ ਉਹਨਾਂ ਦੀ। ਦਾੜੀ ਸ਼ੇਵ ਕਰਨ ਤੋਂ ਬਾਅਦ ਉਹਨਾਂ ਨੇ ਕੁਝ ਸ਼ੋਰਟ ਸ਼ੋਰਟ ਸਾਡੇ ਅਹ, ਇਸ ਸੈਲੂਨ ਦੇ ਵਿੱਚ ਵੀ ਲਿੱਤੇ ਨੇ, ਜੋ ਕਿ ਆਪਾਂ ਇਸ ਵੀਡੀਓ ਦੇ ਵਿੱਚ ਜਾਂ ਘਰ ਜੇ ਜਾਂ ਸਟਾਰਟਿੰਗ ਤੋਂ ਕਿਤੇ ਲਗਾ ਦਾਂਗੇ ਤੁਹਾਨੂੰ ਵੀ ਨੋਟ ਕਰਨ ਵਾਸਤੇ। ਤੇ ਬਾਕੀ ਆਪਾਂ ਜੇ ਏਡਾ ਵੱਡਾ ਦਿਨ ਆ ਸਾਡੇ ਤੇ ਅੱਜ ਅੱਜ ਮੁਸ਼ਕਪ੍ਰੀਤ ਕੌਰ ਜੀ ਸਾਡੇ ਇੱਥੇ ਆਏ, ਚਰਨ ਪਾ ਕੇ ਗਏ ਨੇ, ਸਾਡੇ ਕੋਲ ਸ਼ੇਵ ਕਰਾਏ ਗਏ ਨੇ। ਤੇ ਅੱਜ ਦਾ ਪੂਰਾ ਦਿਨ ਆਪਾਂ ਇਹਨਾਂ ਦੇ ਨਾਮ ਤੇ ਕੱਢ ਦੇਣਾ ਜੀ। ਇਸ ਕਰਕੇ ਆ ਪੂਰੀ ਵੀਡੀਓ ਹੀ ਇਹਨਾਂ ਦੇ ਨਾਂ ਤੇ ਬਣੇਗੀ ਅੱਜ, ਮੁਸ਼ਕਪ੍ਰੀਤ ਮੁਸ਼ਕਪ੍ਰੀਤ ਹੀ ਹੋਏਗੀ ਸਾਰੇ ਪਾਸੇ ਜੀ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦੇ ਨਾਲ, ਚਲੋ ਜੀ।
चलो भाई, देखो अब मैं क्या करता हूँ।
ਡੱਟ ਪੱਟ ਮੂੰਹ ਨੂੰ ਲਾਵਾਂ ਤੇ ਕੜਾਚ ਬੱਲੀਏ, ਬੋਤਲਾਂ ਮਕਾਉਂਦਾ ਪਹਿਲੇ ਟੱਚ ਬੱਲੀਏ, ਚਾਹੇ ਰਨ ਹੋਵੇ ਚਾਹੇ ਹੋਵੇ ਕੋਈ ਵੀ ਸ਼ਰਾਬ।
ਪੱਟ ਮੂੰਹ ਨੂੰ ਲਾਵਾਂ ਤੇ ਘੜਾਚ ਬੱਲੀਏ। ਉਹ ਜਿੱਡਾ ਕਿ ਤੇਰਾ ਮੂੰਹ ਆ, ਤੂੰ ਪੀਪਾ ਵੀ ਮੂੰਹ ਨੂੰ ਲਾ ਲੇਂਗੀ ਤੇ ਉਹ ਵੀ ਘੜਾਚ ਹੀ ਹੋ ਜਾਣਾ। ਬੀਬੀ ਤੂੰ ਗਲਤ ਫਹਿਮੀ ਚ ਨਾ ਰਹਿ, ਤੂੰ ਆਪਣੇ ਆਪ ਨੂੰ ਬਹੁਤ ਅੰਡਰ ਐਸਟੀਮੇਟ ਕਰਦੀ ਐ। ਬੋਤਲਾਂ ਬਾਤਲਾਂ ਤੇ ਕੁਛ ਨਹੀਂ ਤੇਰੇ ਅੱਗੇ, ਤੂੰ ਪੀਪੇ ਲਾ ਘੜੱਚ ਕਰ ਤੇ ਸੁੱਟ ਪਰਾਂ ਖਾਲੀ ਕਰਕੇ। ਤੂੰ ਤੇ ਇੰਨਾ ਕੁ ਜ਼ਿਆਦਾ ਵੈਕਿਊਮ ਕ੍ਰੀਏਟ ਕਰ ਦੇਂਗੀ ਨਾ ਉਹ ਪੀਪੇ ਦੇ ਵਿੱਚ ਵੀ ਕਿ ਉਹ ਵੈਕਿਊਮ ਦੇ ਨਾਲ ਹੀ ਉਹ ਪੀਪਾ ਅੰਦਰ ਨੂੰ ਚੁ- ਚਿਪਕਿਆ ਜਾਊਗਾ। ਤੈਨੂੰ ਪਤਾ ਹੀ ਹੈ ਨਾ ਉਹ ਸਾਇੰਸ ਦੀ ਇੰਨੀ ਕੁ ਤੇ ਤੁਹਾਨੂੰ ਪਤਾ ਹੋਊਗਾ ਸਾਰਾ ਕਿ ਵੈਕਿਊਮ ਬਣਦਾ ਵਾ ਤੇ ਅੰਦਰੋਂ ਚਿਪਕਿਆ ਜਾਂਦਾ ਵਾ।
ਉਸ ਤਰ੍ਹਾਂ ਤੂੰ ਚਿਪਕਾ ਸਕਦੀ ਆ? ਬੋਤਲਾਂ ਬਾਤਲਾਂ ਦੇ ਤੇ ਤੇਰੇ ਕੁਛ ਹੈ ਹੀ ਨਹੀਂ ਆ। ਪੀਪੇ, ਪੀਪਿਆਂ ਦੀ ਗੱਲਾਂ ਕਰ, ਪੀਪਿਆਂ ਦੀਆਂ, ਜਿੱਡਾ ਤੇਰਾ ਮੂੰਹ ਆ। ਇਹ ਬੀਬੀ ਪੁੱਛਦੀ ਆ ਮਿੰਟ ਬਾਅਦ, ਦੂਜੀ ਕੁ ਵਾਰੀ ਇਹਨੇ ਲਾਇਆ ਹੁੰਦਾ ਗਾਣਾ ਇਹਨੂੰ, ਕੌਣ ਤੰਗ ਕਰਦਾ, ਕੌਣ ਤੰਗ ਕਰਦਾ। ਉਹ ਤੈਨੂੰ ਤੇਰਾ ਲੇਂਡਾ ਤੰਗ ਕਰਦਾ, ਜਿਹੜਾ ਏਡਾ ਫੁੱਲਿਆ ਪਿਆ ਤੇਰੇ ਨਾ ਵਿੱਚ, ਤੈਨੂੰ ਉਹ ਲੇਂਡਾ ਤੰਗ ਕਰਦਾ ਤੇਰਾ। ਹਨਾ ਜੀ ਕਾ ਤੈਨੂੰ ਤੇਰਾ ਲੇਂਡਾ ਤੰਗ ਕਰਦਾ ਵਾ, ਹੋਰ ਨੀ ਕੋਈ ਤੰਗ।
ਵੈਰੀਆਂ ਦੇ ਮਾਰਿਆਂ ਕਦੇ ਨਹੀਂ ਮੁੱਕਦਾ, ਰੱਟਾਂ ਬੁਰਜ ਖਲੀਫਾ ਵਾਂਗੂ ਉੱਚਾ ਰੁਤਬਾ। ਛੋਟੀ ਏਜ ਵਿੱਚ ਲੈ ਲੀਆਂ ਨੇ ਕਾਮਯਾਬੀਆਂ, ਮੁੰਡਾ ਐਵੇਂ ਨੀ ਸ਼ਰੀਕ ਸਾੜ ਸਾੜ ਸੁੱਟਦਾ ਨਹੀਂ। ਅਸੀਂ ਜ਼ਿੰਦਗੀ ਜਿਉਣ ਦਾ ਨਹੀਂ ਲੈਨੇ ਆ ਸਵਾਦ।
ਸਹੀ ਗੱਲ ਹੈ, ਮੈਡਮ ਨੇ ਗੱਲ ਬੜੀ ਸਹੀ ਕਹੀ ਹੈ। ਛੋਟੀ ਏਜ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕਾਮਯਾਬੀਆਂ ਦਿੱਤੀਆਂ ਹੋਈਆਂ ਮੈਡਮ ਨੇ। ਦਸਵੀਂ ਪਾਸ ਤੋਂ ਬਾਅਦ ਸਿੱਧਾ ਹੀ ਧੁੰਦਾਂ ਵਿੱਚ ਭੱਜ ਗਈ ਘਰੋਂ ਫਰਾਰ, ਤੇ ਅਗਲੀਆਂ ਧੁੰਦਾਂ ਪੈਂਦੀ ਨੂੰ ਵਾਪਸ। ਇਹ ਜਿਹੀ ਕਾਮਯਾਬੀ ਕੋਈ ਲੈ ਸਕਦਾ ਵਾ? ਛੋਟੀ ਜਿਹੀ ਉਮਰ 'ਚ ਇੰਨੀਆਂ ਵਧੀਆ ਵਧੀਆ ਕਾਮਯਾਬੀਆਂ, ਮੈਂ ਨਹੀਂ ਮੰਨ ਸਕਦਾ ਵੀ ਬੀਬੀ ਇਹ ਸਿਰਫ ਤੂੰ ਲੈ ਸਕਦੀ ਆ, ਹੋਰ ਕੋਈ ਨਹੀਂ ਲੈ ਸਕਦੀ। ਐਡੀਆਂ ਛੋਟੀ ਛੋਟੀ ਉਮਰਾਂ ਵਿੱਚ ਇੰਨੀਆਂ ਵਧੀਆ ਵਧੀਆ ਕਾਮਯਾਬੀਆਂ ਹੋਰ ਕੋਈ ਨਹੀਂ ਲੈ ਸਕਦਾ, ਤੂੰ ਲੈ ਸਕਦੀ ਹੈ।
ਜਿਹੜੇ ਛੱਡ ਗਏ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਛੱਡ ਕੀ ਗਏ? ਅਸੀਂ ਆਪ ਛੱਡੇ ਨੇ, ਪੂਰੇ ਭਾਰ ਨਾਲ ਛੱਡੇ ਨੇ। ਜਿਹੜਾ ਥਾਂ ਥਾਂ ਮੂੰਹ ਮਾਰੇ, ਅਸੀਂ ਕਦੇ ਉਹ ਕੁੱਤਾ ਨਹੀਂ ਰੱਖਿਆ, ਇਹ ਫਿਰ ਬੰਦੇ ਸੀਗੇ।
ਬੀਬੀ ਇਹ ਨਹੀਂ ਸਾਨੂੰ ਪਤਾ ਤੂੰ ਉਹਨੂੰ ਛੱਡ ਕੇ ਗਈ ਆ ਜਾਂ ਉਹ ਤੈਨੂੰ ਛੱਡ ਕੇ ਗਿਆ ਵਾ, ਪਰ ਆ ਜਿਹੜੀਆਂ ਤੂੰ ਹੁੱਲੜਬਾਜ਼ੀਆਂ ਕਰ ਪਈਆਂ ਕਰਦੀ ਪਈ ਆ ਵੀਡੀਓ 'ਚ ਆ ਕੇ, ਇਹ ਗਾਂਹ ਨੂੰ ਜਾ ਕੇ ਤੰਗ ਕਰਨਗੀਆਂ ਹੁੱਲੜਬਾਜ਼ੀਆਂ। ਇਹ ਜਦੋਂ ਤੇਰਾ ਦੂਜਾ ਵਿਆਹ ਧਰਿਆ ਜਾਊਗਾ ਨਾ, ਉਦੋਂ ਅਗਲੇ ਬੰਦੇ ਸਾਰੇ ਪਰਚੇ ਖੋਲ ਕੇ ਰੱਖਣਗੇ ਜੀ, ਦੱਸੋ ਜੀ ਕਿੰਨੇ ਛੱਡਿਆ ਸੀਗਾ, ਹੈ ਵੀ, ਤੇ ਫਿਰ ਕੀ ਜਵਾਬ ਦੇਂਗੀ ਉਹਨਾਂ ਨੂੰ? ਫੇਰ ਉਹਨਾਂ ਨੂੰ ਕਿਹੜੇ ਪਰਚੇ ਫਰੋਲ ਕੇ ਦਿਖਾਏਂਗੀ, ਦੱਸ ਮੈਨੂੰ। ਹੁਣ ਤੇ ਬੜੀਆਂ ਤੇਰੀਆਂ ਹੁੱਲੜਬਾਜ਼ੀ ਚੱਲਣ ਦੀਆਂ, ਤੈਨੂੰ ਤੇਰੇ ਘਰ ਦੇ ਵੀ ਡੱਕਦੇ। ਪਤਾ ਤੇ ਲੱਗੂ ਬੀਬਾ ਤੈਂ ਉਦੋਂ ਪਤਾ ਲੱਗੂ, ਉਦੋਂ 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 ਜਦੋਂ ਕੰਟੇ ਖੜਕਣਗੇ।
ਤੁਸੀਂ ਪਹਿਲੀ ਵਾਰ ਮਿਲੇ ਇਹਨੂੰ ਜਦੋਂ ਪਹਿਲੀ ਵਾਰ ਤੁਸੀਂ ਵਿਆਹ ਤੋਂ ਪਹਿਲਾਂ ਹੀ ਆਪਸ ਵਿੱਚ ਹੀ ਪਟਾਕੇ ਬਚਾ ਲਏ, ਦੀਵਾਲੀ ਤੋਂ ਪਹਿਲਾਂ ਬਚਾ ਲਓ, ਤਾਂ ਫਿਰ ਕੀ ਫਾਇਦਾ ਪਟਾਕੇ ਲਿਆਉਣ ਦਾ?
ਹਾਂਜੀ। ਹਾਂਜੀ।
ਬੜਾ ਦੀਵਾਲੀ ਵਾਲੇ ਦਿਨ ਤੁਹਾਨੂੰ।
ਦਾ ਭਲਾ ਹੋ ਜਾਵੇ, ਇਹ ਤੇ ਕਿਸੇ ਮਾਣ ਵਾਸਤੇ ਬਾਰੀਆਂ ਖੋਲ ਖੋਲ ਰੱਖਦੀ ਸੀਗੀ ਓਏ। ਮੈਨੂੰ ਤੇ ਲੱਗਾ ਜੇ ਇੱਕੋ ਹੀ ਸੀਗਾ ਲਾਈਨ ਦੇ ਵਿੱਚ ਵਿਚਾਰਾ ਤੇ ਉਹਦੇ ਵਾਸਤੇ ਬਾਰੀਆਂ ਖੁੱਲੀਆਂ ਜਾਂਦੀਆਂ ਸੀ, ਇਹ ਤੇ ਮਾਨ ਸਾਹਿਬ ਵਾਸਤੇ ਵੀ ਬਾਰੀਆਂ ਖੋਲ ਕੇ ਛੱਡ ਛੱਡਦੀ ਸੀ। ਉਹ ਤੁਹਾਡਾ ਬਹਿ ਜੇ ਉਹ ਬੇੜਾ, ਅਜੇ ਕਿੰਨੇ ਕੁ ਪਰਦੇ ਖੁੱਲਣੇ ਇਹਦੇ, ਜਦੋਂ ਤੱਕ ਇਹਦਾ ਦੂਜਾ ਵਿਆਹ ਹੋਣਾ ਵਾ, ਮੈਨੂੰ ਲੱਗਦਾ ਅਜੇ ਕਿੰਨੇ ਪਰਦੇ ਹੋਰ ਖੁੱਲ ਜਾਣੇ ਇਹਦੇ। ਇਹ ਪਤਾ ਨੀ ਕਿੰਨਾ ਕਿੰਨਾ ਉਹ ਵਾਸਤੇ ਹੋਰ ਬਾਰੀਆਂ ਖੋਲ ਖੋਲ ਰੱਖਦੀ ਹੁੰਦੀ ਸੀ ਇਹ। ਉਹ ਯਾ ਉਹ ਆਵਾ ਹੀ ਉੱਤੇ ਪਿਆ ਤੁਹਾਡਾ, ਆਵਾ ਹੀ ਉੱਤੇ ਪਿਆ। ਧੁੰਦ ਚ ਜਦੋਂ ਤੂੰ ਸਵੇਰੇ ਸਵੇਰੇ ਨਿਕਲਦੀ ਨਾ ਘਰ ਦੇ ਘਰੋਂ ਬਾਹਰ, ਤੇਰੇ ਘਰਦਿਆਂ ਦਾ ਦਿਲ ਪਿੱਛੋਂ ਤੱਕ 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 ਕਰਦਾ ਹੋਣਾ ਵਾ ਵਿਚਾਰਿਆਂ ਦਾ ਕਿ ਧੁੰਦ ਦਾ ਆੜ ਚ ਵਿਚਾਰੀ ਫਿਰ ਨਾ ਕਿਤੇ ਖਿਸਕ ਜਾਏ ਕਿਤੇ ਕਿਤੇ ਨਾ ਕਿਤੇ, ਫਿਰ ਔਖਾ ਹੋ ਜਾਊਗਾ ਬਈ ਯਾਰ ਬੜਾ।
ਫਾਈਟਾਂ ਵਾਲੀ ਲਾਈਫ ਤੇਰੀ ਕਰ ਦੂੰਗੀ ਚੇਂਜ ਵੇ, ਮੇਰੇ ਨਾਲ ਤੂੰ ਨਹੀਂ ਤੇਰੀ ਸੋਹਣੀ ਲੱਗੂ ਰੇਂਜ ਵੇ, ਛੇਤੀ ਛੇਤੀ ਕਰ ਲੈ ਵਿਚੋਲਾ ਕੋਈ ਅਰੇਂਜ ਵੇ।
ਵੀ ਕਿਉਂ ਵਿਚੋਲਿਆਂ ਦੇ ਡਾਂਗਾ ਪਵਾਉਣੀਆਂ ਵਾ? ਰਹਿਣ ਦੋ ਵਿਚੋਲਿਆਂ ਨੂੰ, ਛੱਡ ਦੋ, ਹੱਥ ਬੰਨੇ ਵਿਚੋਲਿਆਂ ਨੇ ਤੁਹਾਡੇ ਅੱਗੇ। ਤੁਹਾਡਾ ਵੀ ਕੋਈ ਵਿਚੋਲਾ ਨੀ ਪੈਣ ਵਾਲਾ ਮੈਨੂੰ ਲੱਗਦਾ। ਵਿਚੋਲਾ ਕਹਿੰਦੀ ਵਿਚੋਲਾ ਛੇਤੀ ਛੇਤੀ ਕੋਈ ਅਰੇਂਜ ਕਰ ਲਾ। ਉਹ ਨਹੀਂ ਬੀਬੀ, ਰੋ ਨਾ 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 ਨਾ, ਇੰਨਾ ਤਕੜਾ ਰਿਸਕ ਨਹੀਂ ਕੋਈ ਲੈਂਦਾ। ਜੋ ਜੋ ਤੁਹਾਡੇ ਪਰਚੇ ਵਿਕ ਗਏ ਆ ਨਾ, ਜੋ ਜੋ ਪਰਚੇ ਤੁਸੀਂ ਲੋਕਾਂ ਨੂੰ ਵਿਖਾਤੇ ਨਾ, ਤੁਹਾਡਾ ਭੁੱਲ ਕੇ ਵੀ ਕੋਈ ਵਿਚੋਲਾ ਨਹੀਂ ਪੈਂਦਾ। ਭਾਵੇਂ ਤੂੰ ਜਿੰਨੇ ਮਰਜ਼ੀ ਮਿੰਨਤਾਂ ਕੱਢ ਪਿਆ, ਜਿੰਨਾ ਮਰਜ਼ੀ ਹਾੜੇ ਪੈਟਣ, ਤੇਰੇ ਵਿਚੋਲੇ ਨਹੀਂ ਬਹਿੰਦੇ, ਪਤਾ ਵਾ ਵਿਚੋਲਿਆਂ ਨੂੰ ਛਿੱਤਰ ਵੱਜਣੇ ਵੱਜਣੇ ਆ, ਤੇ ਇਸ ਵਾਰੀ ਵਿਚੋਲੇ ਨਹੀਂ ਸੀ ਤੇ ਬਚ ਗਿਆ ਵਿਚੋਲੇ। ਜੇ ਕਿਤੇ ਵਿਚੋਲੇ ਵਿਚਾਰੇ ਕਿਤੇ ਹੁੰਦੇ ਇਸ ਵਾਰੀ ਵਿੱਚੇ, ਮੈਂ ਕਹਿੰਦਾ ਰਗੜੇ ਜਾਣੇ ਕਿਤੇ ਉਹ ਵਿਚੋਲੇ ਕਿਤੇ। ਤੁਹਾਡਾ ਭਲਾ ਬੇੜਾ ਹੀ ਗਰਕਿਆ ਪਿਆ, ਤੁਹਾਡਾ ਬੇੜਾ ਹੀ ਗਰਕਿਆ ਪਿਆ।
ਹੁਣ ਚੱਲਦਾ ਦਿਮਾਗ ਦਿਲ ਹੋਇਆ ਚੂਰ ਚੂਰ, ਮੈਨੂੰ ਏਦਾਂ ਨਾ ਤੂੰ ਘੂਰ, ਮੈਨੂੰ ਏਦਾਂ ਨਾ ਤੂੰ ਘੂਰ, ਮਰ ਜਾ ਕੇ ਉੱਤੇ ਰੋਬ ਮੇਰੇ ਮੂਹਰੇ ਨਾ ਗਰੂਰ। ਕਦੇ ਪੂਜਾ ਤੋਂ ਮਰ ਲੱਗੇ, ਕਦੇ ਮਨਪ੍ਰੀਤ ਤੂਰ, ਕਦ ਪਿਆਰ ਵਿੱਚ ਪਾਉਣ ਨੂੰ ਤੂੰ ਕਰੇ ਮਜਬੂਰ। ਮੈਨੇ ਪੜਾ ਥਾ ਕਹੀਂ ਪੇ ਮਿਲੇ ਜੰਨਤ ਤੋਂ ਮਹਿਹੂਰ, ਉਸ ਹਿਸਾਬ ਨਾਲ ਤੂੰ ਧਰਤੀ ਤੇ ਜੰਨਤ ਤੇ ਸਰੂਰ ਤੇਰੀ।
ਆ ਜਿਵੇਂ ਜਿੰਨਾ ਜ਼ਿਮੀਂਦਾਰਾਂ ਦੇ ਤੂੰ ਸਾਗ ਪੱਟੀ ਫਿਰਦੀ ਆ ਨਾ, ਅੱਡੀਆਂ ਨੂੰ ਥੁੱਕ ਲਾ ਕੇ ਤੇ ਹੁਣੇ ਹੁਣੇ ਨਿਕਲ ਜਾ। ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਸਾਡਾ ਸਾਗ ਪੱਟ ਕੇ ਮੁਸ਼ਕਪ੍ਰੀਤ ਸਾਡੇ ਅਹ, ਖੇਤਾਂ 'ਚ ਮੁਸ਼ਕ ਫੈਲਾ ਰਹੀ ਆ, ਅਗਲਿਆਂ ਨੇ ਡੰਡਿਆਂ ਨੂੰ ਤੇਲ ਤੇ ਮਿਰਚਾਂ ਲਾ ਕੇ ਆ ਜਾਣਾ ਈ, ਤੇ ਫੇਰ ਨਾ ਕਿ ਦੱਸਿਆ ਨੀ ਕਿਸੇ ਨੇ ਤੈਨੂੰ। ਤਿੱਤਰ ਹੋਇਆ ਤਾਂ ਤਿੱਤਰ, ਡੰਡੀ ਹੋਇਆ ਡੰਡੀ, ਫਟਾਫਟ ਜ਼ਿਮੀਂਦਾਰਾਂ ਤੱਕ ਗੱਲ ਪਹੁੰਚਣ ਹੀ ਵਾਲੀ ਉਹ ਤੈਨੂੰ ਦੱਸਾਂ।
ਕਹਿੰਦੇ ਛੜਾ ਰਹਿ ਕੇ ਦੇਖ ਲੋ, ਹੋ ਛੜਿਆਂ ਦੀ ਜੂਨ ਵਿੱਚ ਪੈ ਕੇ ਦੇਖ ਲੋ, ਰੋਕ ਟੋਕ ਛੱਡ ਹੋਰ ਸੁੱਖ ਕੋਈ ਨਾ, ਐਦਾਂ ਨਾ ਜੀ ਕਰੋ ਕੋਈ ਕਹਿ ਕੇ ਦੇਖ ਲੋ, ਓ ਛੜਾ ਛੜਾ ਕਹਿੰਦੇ।
ਇਹ ਥੋੜਾ ਜਿਹਾ ਮੁਸ਼ਕਪ੍ਰੀਤ ਜੀ ਗੱਲ ਸਮਝਾਓ, ਛੜਾ ਛੜਾ ਕਹਿੰਦੇ ਥੋੜਾ ਰਹਿ ਕੇ ਵੇਖ ਲਓ, ਛੜਾ ਕਿਸ ਤਰ੍ਹਾਂ? ਮਤਲਬ ਇਹ ਵਿਆਹ ਤੋਂ ਪਹਿਲੋਂ ਵਾਲਾ ਛੜਾ ਜਾਂ ਵਿਆਹ ਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਛੜਾ ਬਣਦਾ ਉਹ ਵਾਲਾ ਛੜਾ, ਕਿ ਜਿਹੜੇ ਤੁਸੀਂ ਛੜੇ ਬਣ ਚੁੱਕੇ ਜੇ ਉਹ ਵਾਲਾ ਛੜਾ? ਇਹ ਥੋੜਾ ਨਾ ਕਨਫਿਊਜ਼ਨ ਜਿਹੀ ਹੋ ਜਾਂਦੀ ਹੈ। ਇਸ ਤਰ੍ਹਾਂ ਨਾ ਫਿਰ ਇਸ ਤਰ੍ਹਾਂ ਨਾ ਕਰਿਆ ਕਰੋ, ਉਹਨਾਂ ਨੂੰ ਪੂਰੀ ਗੱਲ ਸਮਝਾਇਆ ਕਰੋ ਕਿ ਕਿਹੜੇ ਵਾਲੇ ਛੜੇ ਦੀ ਗੱਲ ਕਰਦੇ ਪਏ ਜੇ ਤੁਸੀਂ। ਆਪਣੇ ਵਾਲੇ ਛੜੇ ਦੀ ਗੱਲ ਕਰਦੇ ਪਏ ਜੇ ਕਿ ਵਿਆਹ ਤੋਂ ਬਾਅਦ ਫਿਰ ਛੜਾ ਹੋਣਾ, ਜਾਂ ਵਿਆਹ ਤੋਂ ਪਹਿਲੋਂ ਵਾਲੇ ਛੜਾ, ਜਾਂ ਮੈਨੂੰ ਨਹੀਂ ਪਤਾ। ਇਸ ਤਰ੍ਹਾਂ ਨਾ ਸਮਝਾਇਆ ਕਰੋ ਯਾਰ, ਮੈਨੂੰ ਨਾ ਫਿਰ ਗੁੱਸਾ ਚੜ ਜਾਂਦਾ ਯਾਰ। ਇਸ ਤਰ੍ਹਾਂ ਨਾ ਕਰਿਆ ਕਰੋ ਮੁਸ਼ਕਪ੍ਰੀਤ ਜੀ, ਹੂੰ ਸਮਝਾਇਆ ਕਰੋ।
ਤੇਰਾ ਮੇਰੇ ਹੱਕ 'ਚ ਸਟੈਂਡ ਦੇਖ ਕੇ ਯਾਰ ਮੇਰੇ ਕਹਿੰਦੇ ਭਾਬੀ ਸਿਰਾ ਕਰ ਗਈ। ਨਾ ਹੋਵੇ ਆਪਣੀ ਰਕਾਨੇ ਰੱਖਾਂ ਮੈਂ ਆਪਣੀ ਰਕਾਨੇ, ਕੱਟੀ ਜੰਮੂ ਕਸ਼ਮੀਰ ਵਾਲੇ ਸੇਬ ਵਰਗੀ।
ਮੇਰਾ ਸਟੈਂਡ ਕਿਤੇ ਤੇਰੇ ਹੱਥ 'ਚ ਵੇਖ ਲਿਆ ਨਾ ਕਿਸੇ ਨੇ, ਤੇ ਭਾਬੀ ਨੇ ਇਹ ਨਹੀਂ ਕਹਿਣਾ ਕਿ ਸਿਰਾ ਕਰ ਗਈ, ਤੂੰ ਜੂਤ ਪਵਾਏਂਗੀ ਨਾਲ ਆਪਣੇ ਵੀ ਤੇ ਨਾਲ ਮੇਰੇ ਸਟੈਂਡ ਦੇ ਵੀ। ਭਾਬੀ ਇਹ ਤੂੰ ਬਖਸ਼ ਲੈ, ਲੋਕਾਂ ਦੇ ਸਟੈਂਡ ਨੂੰ ਬਖਸ਼ ਦੇ ਤੂੰ। ਹੁਣ ਬਹੁਤ ਸਟੈਂਡ ਸਟੈਂਡ ਹੋ ਗਈ ਆ, ਹੁਣ ਤੂੰ ਕਿਤੇ ਜਾ ਕੇ ਨਾ ਕਿਤੇ ਚੱਜ ਦੇ ਕ- ਕੰਮੇ ਪੈ ਤੇ ਵਧੀਆ ਜੀ ਧੁੰਦ ਵੇਖ ਕੇ ਨਾ ਕਿਤੇ ਭੱਜ ਜਾ। ਫਿਰ ਤੋਂ ਵਧੀਆ ਜੀ ਧੁੰਦ ਹੈ, ਗਾੜੀ ਧੁੰਦ ਵੇਖ ਕੇ ਕਿਤੇ ਭੱਜ ਜਾ ਫੇਰ ਕਿਸੇ ਨਾਲ।